ਅੱਜ ਸਾਉਣ ਦਾ ਮਹੀਨਾ ਚੜ੍ਹੇ ਨੂੰ 7 ਦਿਨ ਹੋ ਚੁੱਕੇ ਸਨ, ਪਰ ਮਨਪ੍ਰੀਤ ਦੇ ਪੇਕਿਆਂ ਤੋਂ ਅਜੇ ਕੋਈ ਵੀ ਸਾਉਣ ਦਾ ਸੰਧਾਰਾ ਲੈ ਕੇ ਨਹੀਂ ਆਇਆ ਸੀ। ਇਸ ਲਈ ਸੱਸ ਨੇ ਮਨਪ੍ਰੀਤ ਨੂੰ ਕਿਹਾ, ਕੁੜੇ ਮਨਪ੍ਰੀਤ, ਸਾਉਣ ਦਾ ਮਹੀਨਾ ਚੜ੍ਹ ਗਿਆ ਹੈ ਤੇ ਤੇਰਾ ਅਜੇ ਤੱਕ ਸੰਧਾਰਾ ਕਿਉਂ ਨਹੀਂ ਆਇਆ? ਤਾਂ ਮਨਪ੍ਰੀਤ ਨੇ ਕਿਹਾ, ਕੋਈ ਗੱਲ ਨਹੀਂ ਮੰਮੀ ਜੀ, ਆਪੇ ਆ ਜੂਗਾ। ਆਪੇ ਆ ਜੂਗਾ ਦਾ ਕੀ ਮਤਲਬ ਹੋਇਆ? ਆਂਢ ਗੁਆਂਢ ਦੀਆਂ ਸਾਰੀਆਂ ਨੂੰਹਾਂ ਦੇ ਸੰਧਾਰੇ ਆ ਗਏ ਹਨ, ਬਸ ਤੇਰਾ ਇਕੱਲੀ ਦਾ ਨਹੀਂ ਆਇਆ। ਪਤਾ ਨਹੀਂ ਕਿਹੜੀਆਂ ਮੰਨਤਾਂ ਪੜ੍ਹਾ ਕੇ ਤੇ ਫੇਰ ਭੇਜਣਗੇ। ਉਹ ਮੰਮੀ ਜੀ, ਮੇਰੇ ਵੀਰੇ ਨੂੰ ਕੰਮ ਤੋਂ ਵਿਹਲ ਨਹੀਂ ਮਿਲਦੀ, ਜਿਸ ਦਿਨ ਵਿਹਲਾ ਹੋਇਆ ਆਪੇ ਦੇ ਜੂਗਾ। ਨੀ ਵਿਹਲ ਨੂੰ ਕਿਹੜੀਆਂ ਉਹਦੀਆਂ ਫੈਕਟਰੀਆਂ ਚੱਲਦੀਆਂ ਹਨ, ਕਿਤੇ ਦਿਹਾੜੀ ਜਾਂਦਾ ਹੋਊ। ਮੰਮੀ, ਭਾਵੇਂ ਉਹ ਦਿਹਾੜੀ ਜਾਂਦਾ ਹੈ, ਭਾਵੇਂ ਜੋ ਮਰਜ਼ੀ ਕਰਦਾ ਹੈ, ਖਾਂਦਾ ਤਾਂ ਆਪਣੀ ਮਿਹਨਤ ਦੀ ਕਮਾਈ ਦਾ ਹੀ ਹੈ ਨਾ, ਕਿਸੇ ਦਾ ਹੱਕ ਤਾਂ ਨਹੀਂ ਮਾਰਦਾ। ਨੀ ਮੇਰੇ ਨਾਲ ਬਹੁਤੀਆਂ ਗੱਲਾਂ ਨਾ ਕਰ, ਤੂੰ ਆਪਣੇ ਭਰਾ ਨੂੰ ਫੋਨ ਕਰਕੇ ਕਹਿ ਵੀ ਸਵੇਰੇ ਸੰਧਾਰਾ ਦੇ ਕੇ ਜਾਏ। ਆਪਣੇ ਸ਼ਰੀਕੇ ਵਿੱਚ ਸਾਰਿਆਂ ਦੀਆਂ ਨੂੰਹਾਂ ਦਾ ਸੰਧਾਰਾ ਆ ਗਿਆ ਹੈ। ਮੰਮੀ ਜੀ, ਜੇ ਇਹ ਗੱਲ ਹੈ ਤਾਂ ਫੇਰ ਤਾਂ ਮੈਂ ਤੁਹਾਨੂੰ ਵੀ ਕਹਿ ਸਕਦੀ ਹਾਂ ਕਿ ਸੰਧਾਰਾ ਤੇ ਅਜੇ ਤੱਕ ਤੁਹਾਡਾ ਵੀ ਨਹੀਂ ਆਇਆ। ਨੀ ਉਹਨਾਂ ਨੇ ਬਥੇਰਾ ਘਰ ਖਵਾ ਲਿਆ ਮੈਨੂੰ ਆਪਣਾ, ਤੂੰ ਮੈਨੂੰ ਇੰਨੀ ਗੱਲ ਨਾ ਹੀ ਕਹਿ ਤਾਂ ਚੰਗਾ ਹੈ। ਮੰਮੀ ਜੀ, ਫਿਰ ਤਾਂ ਬੜੀ ਮਾੜੀ ਗੱਲ ਹੈ ਤੁਹਾਡੇ ਵਾਸਤੇ ਜੇ ਤੁਸੀਂ ਉਹਨਾਂ ਦਾ ਘਰ ਖਾਧਾ ਤੇ। ਨੀ ਤੂੰ ਮੈਨੂੰ ਬਹੁਤੀਆਂ ਗੱਲਾਂ ਨਾ ਕਰ, ਮੇਰੇ ਭਰਾ ਕੈਨੇਡਾ ਵਿੱਚ ਪੱਕੇ ਹਨ ਤੇ ਭਤੀਜੇ ਵੀ ਉੱਥੇ ਹੀ ਹਨ ਤੇ ਉੱਥੇ ਬੈਠੇ ਮੈਨੂੰ ਕਿੱਦਾਂ ਸੰਧਾਰਾ ਭੇਜ ਦੇਣ। ਮੰਮੀ ਜੀ, ਫਿਰ ਤੁਸੀਂ ਮੇਰੇ ਭਰਾ ਨੂੰ ਵੀ ਤਾਂ ਇੱਦਾਂ ਨਾ ਕਹੋ ਨਾ। ਨੀ ਕਿਉਂ ਨਾ ਕਹਾਂ, ਤੇਰਾ ਭਰਾ ਚੰਗਾ ਅਮਰੀਕਾ ਗਿਆ ਹੈ। ਬੱਸ ਕਰ ਜੋ ਮੰਮੀ ਜੀ, ਮੈਂ ਤੁਹਾਡੇ ਨਾਲ ਬਹਿਸ ਨਹੀਂ ਕਰ ਸਕਦੀ। ਤੁਸੀਂ ਰੱਖੋ ਆਪਣੀ ਕਾਟੋ ਫੁੱਲਾਂ ਤੇ, ਮੈਂ ਕਰ ਦਿੰਨੀ ਆ ਆਪਣੇ ਭਰਾ ਨੂੰ ਫੋਨ। ਨੀ ਉੱਦਾਂ ਵੀ ਤਾਂ ਪੇਕਿਆਂ ਨੂੰ ਫੋਨ ਕਰਦੀ ਹੀ ਰਹਿੰਦੀ ਹੈ, ਜੇ ਸੰਧਾਰੇ ਦਾ ਕਹਿ ਦੇਵੇਂਗੀ ਤਾਂ ਫੇਰ ਕਿਹੜਾ ਤੇਰਾ ਮੂੰਹ ਟੁੱਟ ਜਾਊਗਾ। ਬੱਸ ਕਰੋ ਮੰਮੀ ਜੀ, ਮੈਂ ਤੁਹਾਨੂੰ ਕਹਿ ਰਹੀ ਹੈ ਨਾ ਕਿ ਮੈਂ ਕਰ ਦਿੰਨੀ ਹਾਂ ਆਪਣੇ ਭਰਾ ਨੂੰ ਫੋਨ। ਫਿਰ ਕਿਉਂ ਇੱਕੋ ਗੱਲ ਦੇ ਮਗਰ ਪਏ ਹੋ? ਨੀ ਆਂਢ ਗੁਆਂਢ ਦੀਆਂ ਸਾਰੀਆਂ ਬੁੜੀਆਂ ਨੇ ਮੈਨੂੰ ਪੁੱਛ ਲਿਆ ਕਿ ਤੇਰੀ ਨੂੰਹ ਦਾ ਸੰਧਾਰਾ ਨਹੀਂ ਆਇਆ, ਤੂੰ ਵਿਖਾ ਲਿਆ ਨਹੀਂ ਸਾਨੂੰ, ਤਾਂ ਕਰਕੇ ਮੈਂ ਅੱਕ ਕੇ ਬੋਲਦੀ ਹਾਂ ਤੈਨੂੰ। ਕਰ ਦਿੰਨੀ ਹਾਂ ਮੰਮੀ ਜੀ ਫੋਨ, ਕੀ ਤੁਸੀਂ ਸਵੇਰੇ ਸਵੇਰੇ ਮੇਰਾ ਦਿਮਾਗ ਖਰਾਬ ਕਰਤਾ ਹੈ। ਵੇਖ ਤਾਂ ਸਹੀ ਕਿੰਨੀਆਂ ਮਿਰਚਾਂ ਲੱਗੀਆਂ ਇਹਨੂੰ, ਜੇ ਮੈਂ ਸੰਧਾਰੇ ਦਾ ਕਹਿ ਦਿੱਤਾ ਤਾਂ। ਪਤਾ ਨਹੀਂ ਕੀ ਗੱਲ ਹੈ, ਇਸ ਦਾ ਭਰਾ ਕਿਉਂ ਨਹੀਂ ਫੋਨ ਚੱਕ ਰਿਹਾ। ਨੀ ਕੀ ਗੱਲ ਹੋ ਗਈ, ਚੁੱਕਿਆ ਨਹੀਂ ਤੇਰੇ ਭਰਾ ਨੇ ਫੋਨ? ਮੈਨੂੰ ਲੱਗਦਾ ਤੇਰਾ ਭਰਾ ਇਸ ਲਈ ਫੋਨ ਨਹੀਂ ਚੁੱਕ ਰਿਹਾ ਕਿ ਭੈਣ ਨੂੰ ਸੰਧਾਰਾ ਦੇ ਕੇ ਆਉਣਾ ਪੈਣਾ ਹੈ। ਮੰਮੀ ਜੀ, ਮੇਰਾ ਵੀਰ ਇੱਦਾਂ ਦਾ ਨਹੀਂ ਹੈ, ਮੈਂ ਤੈਨੂੰ ਕਿੰਨੀ ਕੁ ਵਾਰ ਸਮਝਾਵਾਂ। ਨੀ ਹੋਰ ਕਿੱਦਾਂ ਦਾ ਹੈ? ਉਹ ਫੋਨ ਤਾਂ ਤੇਰਾ ਚੁੱਕਦਾ ਨਹੀਂ ਪਿਆ। ਮੰਮੀ, ਕੀ ਪਤਾ ਕੋਈ ਕੰਮ ਹੀ ਨਾ ਕਰਦਾ ਹੋਵੇ ਜਿਹੜਾ ਉਹ ਫੋਨ ਨਹੀਂ ਚੁੱਕਦਾ ਪਿਆ, ਆਪੇ ਵਿਹਲਾ ਹੋ ਕੇ ਚੁੱਕ ਲਵੇਗਾ ਮੇਰਾ ਫੋਨ। ਚੰਗਾ ਚੰਗਾ, ਜੇ ਫੋਨ ਚੁੱਕ ਲਵੇਗਾ ਤਾਂ ਸੰਧਾਰੇ ਦਾ ਕਹਿ ਦਈਂ ਉਹਨੂੰ। ਇੰਨਾ ਕਹਿ ਕੇ ਉਸ ਦੀ ਸੱਸ ਚਲੀ ਗਈ। ਤਾਂ ਮਨਪ੍ਰੀਤ ਇੱਕ ਵਾਰ ਫੇਰ ਆਪਣੇ ਭਰਾ ਨੂੰ ਫੋਨ ਕਰਨ ਲੱਗੀ ਤਾਂ ਉਸਦੇ ਭਰਾ ਨੇ ਫੋਨ ਚੱਕ ਲਿਆ ਤੇ ਕਿਹਾ, ਹੈਲੋ, ਹਾਂ ਭੈਣ ਕਿਵੇਂ ਆ? ਹਾਂ ਵੀਰੇ। ਵੀਰੇ ਮੈਂ ਠੀਕ ਹਾਂ, ਤੁਸੀਂ ਦੱਸੋ? ਹਾਂ ਭੈਣ, ਮੈਂ ਤਾਂ ਠੀਕ ਹਾਂ। ਅੱਜ ਬੜੀ ਤੜਕੇ ਤੜਕੇ ਫੋਨ ਕਰ ਲਿਆ, ਕੀ ਗੱਲ, ਸੁੱਖ ਤਾਂ ਹੈ?
ਹਾਂ ਵੀਰੇ, ਸਾਰੇ ਠੀਕ ਨੇ ਤੇ ਤੈਨੂੰ ਮੈਂ ਇਹ ਪੁੱਛਣ ਵਾਸਤੇ ਫੋਨ ਲਾਇਆ ਸੀ ਕਿ ਤੁਸੀਂ ਆਏ ਨਹੀਂ ਸੰਧਾਰਾ ਲੈ ਕੇ, ਕਦੋਂ ਆਉਣਾ ਹੈ? ਭੈਣੇ, ਅਜੇ ਮੈਨੂੰ ਤਨਖਾਹ ਨਹੀਂ ਮਿਲੀ, ਇੱਕ ਦੋ ਦਿਨ ਤੱਕ ਮਿਲ ਜਾਵੇਗੀ, ਨਾਲੇ ਮੈਂ ਇੱਕ ਦਿਨ ਦੀ ਛੁੱਟੀ ਲੈਣਾ ਤੇ ਫੇਰ ਆਉਣਾ। ਵੀਰੇ, ਛੁੱਟੀ ਲੈਣ ਦੀ ਕੀ ਲੋੜ ਹੈ, ਤੁਸੀਂ ਅਗਲੇ ਐਤਵਾਰ ਨੂੰ ਆ ਜਾਇਓ। ਹਾਂ ਭੈਣੇ, ਇਹ ਵੀ ਗੱਲ ਸਹੀ ਆ ਤੇਰੀ। ਚੱਲ ਠੀਕ ਹੈ, ਮੈਂ ਫਿਰ ਛੁੱਟੀ ਵਾਲੇ ਦਿਨ ਹੀ ਆਵਾਂਗਾ। ਠੀਕ ਹੈ ਵੀਰੇ, ਨਾਲੇ ਮੰਮੀ ਕਿਵੇਂ ਹੈ? ਹਾਂ ਭੈਣ, ਮੰਮੀ ਠੀਕ ਹੈ ਤੇ ਮੈਂ ਖੇਤਾਂ ਵੱਲ ਆਇਆ ਹੋਇਆ ਹਾਂ ਤੇ ਘਰ ਜਾ ਕੇ ਕਰਾਉਣਾ ਤੇਰੀ ਮੰਮੀ ਨਾਲ ਗੱਲ। ਠੀਕ ਹੈ ਵੀਰੇ, ਕੋਈ ਗੱਲ ਨਹੀਂ, ਤੇ ਹੁਣ ਮੈਂ ਰੱਖਦੀ ਹਾਂ ਫੋਨ। ਚੰਗਾ ਭੈਣ। ਫਿਰ ਮਨਪ੍ਰੀਤ ਮਨ ਵਿੱਚ ਸੋਚਣ ਲੱਗੀ ਕਿ ਮੇਰਾ ਕਿਹੜਾ ਜੀਅ ਕਰਦਾ ਸੀ ਆਪਣੇ ਭਰਾ ਨੂੰ ਤੰਗ ਕਰਨ ਨੂੰ, ਪਰ ਕੀ ਕਰਾਂ, ਇਹਨਾਂ ਨੇ ਮੇਰਾ ਲਹੂ ਪੀਤਾ ਹੋਇਆ ਹੈ ਅਤੇ ਉਹ ਸਵੇਰੇ ਕੰਮ ਤੇ ਚਲੇ ਜਾਂਦੇ ਹਨ ਤੇ ਸ਼ਾਮ ਨੂੰ ਘਰੇ ਆਉਂਦੇ ਹਨ। ਉਹਨਾਂ ਨੂੰ ਮੈਂ ਕੋਈ ਗੱਲ ਵੀ ਨਹੀਂ ਦੱਸ ਸਕਦੀ, ਜੇ ਕੁਝ ਦੱਸਦੀ ਹਾਂ ਤਾਂ ਘਰ ਵਿੱਚ ਕਲੇਸ਼ ਪੈਂਦਾ ਹੈ। ਪਰ ਮੰਮੀ ਇਹ ਗੱਲ ਨਹੀਂ ਸੋਚਦੇ ਨਾ। ਸ਼ਾਮ ਨੂੰ ਜਦੋਂ ਮਨਪ੍ਰੀਤ ਦਾ ਪਤੀ ਜੱਸ ਘਰ ਆਇਆ ਤਾਂ ਉਸਨੇ ਪੁੱਛਿਆ, ਕੀ ਗੱਲ ਮਨਪ੍ਰੀਤ, ਅੱਗੇ ਜਦੋਂ ਮੈਂ ਕੰਮ ਤੋਂ ਆਉਂਦਾ ਸੀ ਤਾਂ ਤੂੰ ਤੇ ਮੰਮੀ ਦੋਵੇਂ ਜਾਣੀਆਂ ਬਾਹਰ ਬੈਠੀਆਂ ਹੁੰਦੀਆਂ ਸੀ ਤੇ ਅੱਜ ਮੰਮੀ ਬਾਹਰ ਇਕੱਲੇ ਬੈਠੇ ਹਨ ਤੇ ਤੂੰ ਅੰਦਰ ਬੈਠੀ ਹੈ। ਕੀ ਗੱਲ, ਘਰੇ ਕੋਈ ਗੱਲ ਹੋਈ ਹੈ? ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਉਹ ਬਸ ਮੈਨੂੰ ਲੱਗਦਾ ਸੀ ਕਿ ਸ਼ਾਇਦ ਥੋੜ੍ਹਾ ਬੁਖਾਰ ਹੋ ਗਿਆ ਹੈ। ਬੁਖਾਰ ਹੋਇਆ ਹੈ? ਹਾਂਜੀ। ਤਾਂ ਇੱਦਾਂ ਕਰ, ਤੂੰ ਗੋਲੀ ਖਾ ਲੈਣੀ ਸੀ। ਕੋਈ ਗੱਲ ਨਹੀਂ ਜੀ, ਠਹਿਰ ਕੇ ਖਾ ਲੈਂਦੀ ਹਾਂ। ਜੇ ਜ਼ਿਆਦਾ ਤਬੀਅਤ ਖਰਾਬ ਲੱਗ ਰਹੀ ਹੈ ਤਾਂ ਡਾਕਟਰ ਕੋਲ ਲੈ ਚੱਲਦਾ ਹਾਂ ਮੈਂ। ਨਹੀਂ ਨਹੀਂ ਜੱਸ, ਮੈਂ ਡਾਕਟਰ ਕੋਲ ਨਹੀਂ ਜਾਣਾ, ਘਰੇ ਗੋਲੀ ਹੈਗੀ ਆ, ਮੈਂ ਰੁਕ ਕੇ ਗੋਲੀ ਖਾ ਲਵਾਂਗੀ। ਅੱਛਾ, ਪਰ ਮਨਪ੍ਰੀਤ ਤੇਰੇ ਮੱਥੇ ਨੂੰ ਮੈਂ ਹੱਥ ਲਾ ਕੇ ਵੇਖਿਆ ਹੈ, ਬੁਖਾਰ ਤੇ ਤੈਨੂੰ ਲੱਗਦਾ ਨਹੀਂ। ਮੈਨੂੰ ਸੱਚੋ ਸੱਚ ਦੱਸ ਕਿ ਘਰੇ ਕੋਈ ਗੱਲ ਹੋਈ ਹੈ? ਨਹੀਂ ਤਾਂ ਤੂੰ ਇੱਦਾਂ ਪਰੇਸ਼ਾਨ ਹੋ ਕੇ ਬਹਿਣ ਵਾਲੀ ਨਹੀਂ ਹੈਗੀ। ਤੈਨੂੰ ਸਹੁੰ ਲੱਗੇ ਜੇ ਝੂਠ ਬੋਲੇ ਤਾਂ। ਜੱਸ, ਕੀ ਦੱਸਾਂ ਤੁਹਾਨੂੰ, ਮੰਮੀ ਮੈਨੂੰ ਵਾਰ-ਵਾਰ ਕਹਿਣ ਲੱਗੀ ਹੋਈ ਹੈ ਕਿ ਸਾਉਣ ਮਹੀਨਾ ਚੜ੍ਹ ਗਿਆ ਹੈ ਤੇ ਤੇਰਾ ਭਰਾ ਅਜੇ ਤੱਕ ਸੰਧਾਰਾ ਲੈ ਕੇ ਨਹੀਂ ਆਇਆ। ਜੱਸ, ਤੁਹਾਨੂੰ ਵੀ ਪਤਾ ਹੈ ਕਿ ਵੀਰਾ ਕੰਮ ਤੇ ਜਾਂਦਾ ਹੈ ਤੇ ਕੰਮ ਤੋਂ ਉਹਨੂੰ ਵਿਹਲ ਨਹੀਂ ਮਿਲਦੀ। ਜਦੋਂ ਉਹਨੂੰ ਵਿਹਲ ਮਿਲ ਜਾਵੇਗੀ ਆਪੇ ਦੇ ਜਾਊਗਾ ਸੰਧਾਰਾ, ਇਹ ਕਿੱਡੀ ਕੁ ਵੱਡੀ ਗੱਲ ਹੈ। ਉਹ ਚੱਲ ਕੋਈ ਗੱਲ ਨਹੀਂ ਮਨਪ੍ਰੀਤ, ਐਵੇਂ ਨਾ ਤੂੰ ਮੰਮੀ ਦੀਆਂ ਗੱਲਾਂ ਦਾ ਗੁੱਸਾ ਕਰਿਆ ਕਰ। ਤੈਨੂੰ ਚੰਗੀ ਤਰ੍ਹਾਂ ਪਤਾ ਹੈ ਨਾ ਕਿ ਮੰਮੀ ਦਾ ਸੁਭਾਅ ਤਾਂ ਇੱਦਾਂ ਦਾ ਹੀ ਹੈ। ਜੱਸ, ਇਹ ਤਾਂ ਕੋਈ ਗੱਲ ਨਾ ਹੋਈ ਨਾ। ਕਿਉਂ, ਕੀ ਗੱਲ, ਮੰਮੀ ਆਪਣਾ ਸੁਭਾਅ ਚੇਂਜ ਨਹੀਂ ਕਰ ਸਕਦੇ? ਮਨਪ੍ਰੀਤ, ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ, ਕਦੇ ਸੁਭਾਅ ਵੀ ਚੇਂਜ ਹੁੰਦੇ ਹਨ? ਨਾਲੇ ਤੂੰ ਮੂੰਹ ਬਣਾ ਕੇ ਤਾਂ ਬੈਠੇ ਜੇ ਮੈਂ ਤੈਨੂੰ ਕਦੇ ਕੁਝ ਕਿਹਾ ਹੋਵੇ। ਮੈਂ ਤਾਂ ਤੈਨੂੰ ਕਦੇ ਨਹੀਂ ਕਿਹਾ ਨਾ ਕਿ ਆਪਣੇ ਪੇਕਿਆਂ ਤੋਂ ਕੋਈ ਚੀਜ਼ ਲੈ ਕੇ ਆ, ਤੂੰ ਤਾਂ ਵੀ ਇੱਦਾਂ ਮੂੰਹ ਬਣਾ ਕੇ ਬੈਠੀ ਰਹਿੰਦੀ ਹੈ। ਨਾ ਕੀ ਕਰਾਂ, ਜਦੋਂ ਵਾਰ-ਵਾਰ ਬੰਦੇ ਨੂੰ ਇੱਕੋ ਗੱਲ ਕਹੀ ਜਾਣੀ ਕਿ ਤੇਰਾ ਭਰਾ ਤਾਂ ਨਹੀਂ ਆਇਆ, ਨਾ ਫੋਨ ਚੁੱਕ ਰਿਹਾ ਹੈ, ਉਹ ਸੰਧਾਰਾ ਦੇਣ ਤੋਂ ਡਰਦਾ ਹੈ, ਤੇ ਫਿਰ ਮੈਂ ਮੂੰਹ ਨਾ ਬਣਾਵਾਂ ਤਾਂ ਹੋਰ ਕੀ ਕਰਾਂ। ਮਨਪ੍ਰੀਤ, ਚੱਲ ਛੱਡ ਵੀ ਦੇ ਹੁਣ ਇਹਨਾਂ ਗੱਲਾਂ ਨੂੰ, ਜਾ ਮੇਰੇ ਵਾਸਤੇ ਘੁੱਟ ਪਾਣੀ ਲੈ ਕੇ ਆ। ਚਲੋ ਠੀਕ ਹੈ, ਲਿਆਉਂਦੀ ਹਾਂ। ਪਾਣੀ ਪੀਣ ਤੋਂ ਬਾਅਦ ਅਤੇ ਥੋੜ੍ਹਾ ਆਰਾਮ ਕਰਨ ਤੋਂ ਬਾਅਦ ਜੱਸ ਆਪਣੀ ਮਾਂ ਨੂੰ ਜਾ ਕੇ ਪੁੱਛਦਾ ਹੈ, ਮੰਮੀ ਕੀ ਗੱਲ ਹੈ, ਤੁਸੀਂ ਕਾਹਤੋਂ ਮਨਪ੍ਰੀਤ ਨੂੰ ਪਰੇਸ਼ਾਨ ਕਰਦੇ ਹੋ?
ਕਿਉਂ ਵਾਰ-ਵਾਰ ਉਹਨੂੰ ਸੰਧਾਰੇ ਲਈ ਕਹਿੰਦੇ ਹੋ? ਅੱਗੇ ਕੀ ਆਪਾਂ ਸੰਧਾਰੇ ਦਾ ਹੀ ਖਾਂਦੇ ਹਾਂ? ਤਾਂ ਜੱਸ ਦੀ ਮਾਂ ਅੱਗੋਂ ਕਹਿੰਦੀ, ਵੇ ਮੈਂ ਕਦੋਂ ਉਹਨੂੰ ਸੰਧਾਰੇ ਲਈ ਕਿਹਾ, ਉਹ ਤਾਂ ਐਵੇਂ ਹੀ ਔਖੀ ਹੋਈ ਫਿਰਦੀ ਐ। ਮੈਂ ਤਾਂ ਬਸ ਉਹਨੂੰ ਐਨੀ ਗੱਲ ਕਹੀ ਸੀ ਕਿ ਲੋਕਾਂ ਦੀਆਂ ਨੂੰਹਾਂ ਦੇ ਸੰਧਾਰੇ ਆ ਗਏ ਨੇ ਤੇ ਤੇਰਾ ਅਜੇ ਤੱਕ ਸੰਧਾਰਾ ਨਹੀਂ ਆਇਆ। ਮੰਮੀ, ਤੁਸੀਂ ਗੁਆਂਢੀਆਂ ਦੀਆਂ ਨੂੰਹਾਂ ਤੋਂ ਕੀ ਲੈਣਾ ਹੈ? ਤੁਸੀਂ ਆਪਣੇ ਘਰ ਰਹਿਣਾ ਹੈ, ਗੁਆਂਢੀਆਂ ਦੇ ਘਰ ਨਹੀਂ ਰਹਿਣਾ। ਨਾਲੇ ਰੋਟੀ ਤੁਹਾਨੂੰ ਗੁਆਂਢੀਆਂ ਦੀਆਂ ਨੂੰਹਾਂ ਨੇ ਨਹੀਂ ਦੇਣੀ। ਜੱਸ ਬੱਸ ਕਰ ਜਾ, ਮੈਂ ਪਕਾ ਕੇ ਖਾ ਲਵਾਂਗੀ ਆਪਣੀਆਂ ਰੋਟੀਆਂ। ਮੈਂ ਅਜੇ ਚੰਗੀ ਭਲੀ ਤੁਰੀ ਫਿਰਦੀ ਹਾਂ। ਜਦੋਂ ਵੀ ਘਰੇ ਕੋਈ ਗੱਲ ਹੁੰਦੀ ਹੈ ਤਾਂ ਝੱਟ ਮੇਰੀਆਂ ਦੋ ਰੋਟੀਆਂ ਤੇ ਗੱਲ ਆ ਜਾਂਦੀ ਹੈ। ਬਸ ਰਹਿਣ ਦਿਓ ਮੰਮੀ ਜੀ, ਤੁਹਾਡੇ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਤਾਂ ਲੜਾਈ ਕਰਨ ਵਾਸਤੇ ਹੀ ਤਿਆਰ ਬੈਠੇ ਰਹਿੰਦੇ ਹੋ। ਇੰਨਾ ਕਹਿ ਕੇ ਜੱਸ ਉੱਥੋਂ ਚਲਾ ਗਿਆ ਅਤੇ ਸੱਸ ਪਿੱਛੋਂ ਬੜਬੜ ਕਰਦੀ ਹੋਈ ਕਹਿਣ ਲੱਗੀ, ਪਤਾ ਨਹੀਂ ਘਰ ਆਉਂਦਿਆਂ ਹੀ ਮੁੰਡੇ ਨੂੰ ਕਿਹੜੀਆਂ ਪੱਟੀਆਂ ਪੜ੍ਹਾ ਦਿੰਦੀ ਹੈ, ਆਉਂਦਿਆਂ ਹੀ ਮੈਨੂੰ ਬੋਲਣ ਲੱਗ ਪਿਆ। ਇੰਨੇ ਨੂੰ ਕਿਸੇ ਨੇ ਦਰਵਾਜ਼ਾ ਖੜਕਾਇਆ। ਮਨਪ੍ਰੀਤ ਦੀ ਸੱਸ ਕਹਿੰਦੀ, ਗੇਟ ਕਿਹਨੇ ਖੜਕਾਇਆ ਸਵੇਰੇ ਸਵੇਰੇ? ਚੱਲ ਵੇਖਦੀ ਹਾਂ ਜਾ ਕੇ। ਤਾਂ ਉਦੋਂ ਨੂੰ ਮਨਪ੍ਰੀਤ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਉਸਦਾ ਭਰਾ ਖੜ੍ਹਾ ਸੀ। ਤਾਂ ਮਨਪ੍ਰੀਤ ਖੁਸ਼ ਹੋ ਕੇ ਕਹਿੰਦੀ, ਹੈਂ ਵੀਰੇ ਤੂੰ? ਹਾਂ ਹਾਂ ਭੈਣੇ, ਮੈਂ ਹੀ ਹਾਂ। ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ ਵੀਰੇ। ਪਰ ਵੀਰੇ ਤੂੰ ਤੇ ਐਤਵਾਰ ਆਉਣਾ ਸੀ, ਅੱਜ ਕਿਵੇਂ ਆ ਗਿਆ? ਉਹ ਭੈਣੇ, ਮੈਂ ਸੋਚਿਆ ਮੈਂ ਜਾ ਕੇ ਤੈਨੂੰ ਸਰਪ੍ਰਾਈਜ਼ ਹੀ ਦਊਂਗਾ, ਤਾਂ ਕਰਕੇ ਮੈਂ ਤੈਨੂੰ ਦੱਸਿਆ ਨਹੀਂ। ਚੱਲ ਵੀਰੇ, ਇਹ ਤੇ ਤੂੰ ਬਹੁਤ ਵਧੀਆ ਕੀਤਾ, ਆ ਜਾ ਹੁਣ ਅੰਦਰ ਲੰਘ ਆ। ਉਹ ਅੰਦਰ ਗਿਆ ਤਾਂ ਸਾਹਮਣੇ ਮਨਪ੍ਰੀਤ ਦੀ ਸੱਸ ਬੈਠੀ ਸੀ। ਉਸਨੇ ਕਿਹਾ, ਸਤਿ ਸ਼੍ਰੀ ਅਕਾਲ ਮਾਸੀ ਜੀ। ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾਓ ਮਾਸੀ ਕੀ ਹਾਲ ਹੈ? ਵਧੀਆ ਪੁੱਤ, ਜਿਹੜਾ ਟਾਈਮ ਲੰਘੀ ਜਾਂਦਾ। ਚਲੋ ਮਾਸੀ ਜੀ, ਅੱਜ ਦੇ ਸਮੇਂ ਵਿੱਚ ਤਾਂ ਟਾਈਮ ਹੀ ਵਧੀਆ ਲੰਘੀ ਜਾਵੇ, ਇਹੋ ਹੀ ਬੜੀ ਵੱਡੀ ਗੱਲ ਹੈ। ਹਾਂ ਪੁੱਤ, ਸਹੀ ਗੱਲ ਹੈ ਤੇਰੀ। ਚੱਲ ਜਾ ਹੁਣ ਤੂੰ ਅੰਦਰ ਜਾ ਕੇ ਬਹਿ ਤੇ ਮਨਪ੍ਰੀਤ ਤੂੰ ਆਪਣੇ ਭਰਾ ਨੂੰ ਚਾਹ ਪਾਣੀ ਪਿਆ ਅਤੇ ਨਾਲੇ ਆਹ ਸਮਾਨ ਚੁੱਕ ਕੇ ਲੈ ਜਾ ਤੇ ਰਸੋਈ ਵਿੱਚ ਰੱਖ ਦੇ। ਠੀਕ ਹੈ ਮੰਮੀ ਜੀ। ਆਜੋ ਵੀਰੇ, ਤੁਸੀਂ ਸਾਹਮਣੇ ਕਮਰੇ ਵਿੱਚ ਬੈਠ ਜਾਓ, ਮੈਂ ਤੇਰੇ ਲਈ ਚਾਹ ਪਾਣੀ ਲੈ ਕੇ ਆਉਂਦੀ ਹਾਂ। ਨਹੀਂ ਭੈਣੇ, ਚਾਹ ਪਾਣੀ ਮੈਂ ਘਰ ਜਾ ਕੇ ਪੀ ਲਵਾਂਗਾ, ਤੂੰ ਉੱਦਾਂ ਹੀ ਘੜੀ ਪਲ ਬਹਿ ਜਾ ਮੇਰੇ ਕੋਲ। ਨਹੀਂ ਨਹੀਂ ਵੀਰੇ, ਚਾਹ ਪਾਣੀ ਪੀਤੇ ਬਗੈਰ ਤਾਂ ਨਹੀਂ ਮੈਂ ਤੈਨੂੰ ਜਾਣ ਦੇਣਾ, ਤੂੰ ਅੰਦਰ ਜਾ ਕੇ ਬਹਿ, ਮੈਂ ਚਾਹ ਲੈ ਕੇ ਆਉਂਦੀ ਹਾਂ ਤੇਰੇ ਵਾਸਤੇ। ਠੀਕ ਹੈ ਭੈਣ। ਹੋਰ ਪੁੱਤ, ਘਰੇ ਸਭ ਠੀਕ ਆ? ਹਾਂਜੀ ਮਾਸੀ ਜੀ, ਸਾਰੇ ਠੀਕ ਨੇ। ਚਲੋ ਚੰਗੀ ਗੱਲ ਹੈ ਪੁੱਤ, ਠੀਕ ਹੀ ਚਾਹੀਦਾ। ਹਾਂਜੀ, ਤੇ ਭੈਣੇ ਮੈਂ ਤੈਨੂੰ ਕਿਹਾ ਸੀ ਕਿ ਮੈਂ ਚਾਹ ਪੀਣੀ ਨਹੀਂ ਹੈ ਤੇ ਤੂੰ ਕੱਪ ਫੇਰ ਜ਼ਿਆਦਾ ਭਰ ਲਿਆਈ ਹੈ। ਲੈ ਦੱਸ ਵੀਰੇ, ਫੇਰ ਕੀ ਹੋ ਗਿਆ? ਘਰੇ ਤੇ ਤੂੰ ਉੱਥੇ ਮੇਰੇ ਹੁੰਦਿਆਂ ਗਲਾਸ ਭਰ ਭਰ ਕੇ ਚਾਹ ਪੀਂਦਾ ਸੀ, ਹੁਣ ਤੇਰੇ ਕੋਲੋਂ ਕੱਪ ਚਾਹ ਦਾ ਨਹੀਂ ਪੀਤਾ ਜਾ ਰਿਹਾ। ਪੀ ਲਾ ਪੀ ਲਾ ਪੁੱਤ, ਕੁਝ ਨਹੀਂ ਹੁੰਦਾ। ਭੈਣਾਂ ਨੂੰ ਤੇ ਇਹ ਹੁੰਦਾ ਵੀ ਮੇਰਾ ਵੀਰ ਘਰੋਂ ਭੁੱਖਾ ਨਾ ਜਾਵੇ, ਰਜਾ ਕੇ ਤੋਰਦੀਆਂ ਹਨ। ਸਹੀ ਗੱਲ ਹੈ ਮਾਸੀ ਜੀ ਤੁਹਾਡੀ। ਪੁੱਤ ਮੇਰੇ ਪਿਓ ਦੀ ਸੁਣ ਲਾ, ਮੇਰਾ ਪਿਓ ਜਦੋਂ ਵੀ ਮੇਰਾ ਸੰਧਾਰਾ ਲੈ ਕੇ ਆਉਂਦਾ ਸੀ ਨਾ, ਜਾਂ ਕੋਈ ਹੋਰ ਕੋਈ ਚੀਜ਼ ਲਿਆਉਂਦਾ ਸੀ, ਮੇਰੇ ਘਰ ਦਾ ਪਾਣੀ ਤੱਕ ਨਹੀਂ ਪੀਂਦਾ ਸੀ, ਇੱਦਾਂ ਹੀ ਮੁੜ ਜਾਂਦਾ ਸੀ। ਮਾਸੀ ਜੀ, ਉਦੋਂ ਜ਼ਮਾਨੇ ਹੋਰ ਸੀ ਤੇ ਹੁਣ ਹੋਰ ਹਨ।
ਤੇ ਬੰਦੇ ਨੂੰ ਜ਼ਮਾਨੇ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਹੈ। ਵੇ ਪੁੱਤ, ਗੱਲ ਤਾਂ ਤੇਰੀ ਸਹੀ ਹੈ, ਪਰ ਜਦੋਂ ਮੇਰਾ ਪਿਓ ਆਉਂਦਾ ਹੁੰਦਾ ਸੀ ਨਾ, ਉਹ ਇੰਨਾ ਕੁ ਸਮਾਨ ਲਿਆਉਂਦਾ ਹੁੰਦਾ ਸੀ ਵੀ ਰੁਲਦਾ ਫਿਰਦਾ ਹੁੰਦਾ ਸੀ ਤੇ ਜਵਾਕਾਂ ਕੋਲੋਂ ਬਿਸਕੁਟ ਖਾਧੇ ਨਹੀਂ ਸੀ ਜਾਂਦੇ, ਖਰਾਬ ਕਰ ਕਰਕੇ ਸੁੱਟਦੇ ਹੁੰਦੇ ਸੀ। ਚਲੋ ਕੋਈ ਗੱਲ ਨਹੀਂ ਮੰਮੀ ਜੀ, ਛੱਡੋ ਇਹਨਾਂ ਗੱਲਾਂ ਨੂੰ। ਚੰਗਾ ਭੈਣੇ, ਹੁਣ ਮੈਨੂੰ ਜਾਣਾ ਪੈਣਾ ਹੈ, ਮੈਨੂੰ ਕੰਮ ਤੋਂ ਵਾਰ-ਵਾਰ ਫੋਨ ਆਈ ਜਾ ਰਿਹਾ ਹੈ। ਵੀਰੇ, ਇੰਨੇ ਚਿਰਾਂ ਬਾਅਦ ਤਾਂ ਤੂੰ ਪਹਿਲਾਂ ਹੀ ਆਇਆ ਹੈ, ਘੱਟ ਤੋਂ ਘੱਟ ਰਾਤ ਤਾਂ ਰਹਿ ਕੇ ਜਾ। ਨਹੀਂ ਭੈਣੇ, ਹੁਣ ਮੈਨੂੰ ਜਾਣਾ ਪੈਣਾ, ਫੇਰ ਕਿਤੇ ਵਿਹਲੇ ਟਾਈਮ ਆਵਾਂਗਾ ਤੇ ਉਦੋਂ ਰਾਤ ਰਹਾਂਗਾ। ਚੱਲ ਠੀਕ ਹੈ ਵੀਰੇ। ਚੰਗਾ ਭੈਣੇ, ਚੰਗਾ ਮਾਸੀ ਜੀ, ਚੰਗਾ ਪੁੱਤ। ਚੰਗਾ ਭੈਣੇ, ਫਿਰ ਧਿਆਨ ਰੱਖੀਂ ਆਪਣਾ। ਚੰਗਾ ਵੀਰੇ। ਫਿਰ ਉਹਦੀ ਸੱਸ ਕਹਿਣ ਲੱਗੀ, ਚੱਲ ਵੇਖਦੀ ਹਾਂ ਹੁਣ ਰਸੋਈ ਵਿੱਚ ਜਾ ਕੇ ਇਹਦਾ ਭਰਾ ਕੀ ਕੀ ਲੈ ਕੇ ਆਇਆ ਹੈ। ਅਤੇ ਜਦੋਂ ਵੇਖਿਆ ਤਾਂ ਸਮਾਨ ਉੱਥੇ ਹੀ ਬੈੱਡ ਤੇ ਬਾਹਰ ਹੀ ਪਿਆ ਸੀ ਤੇ ਉਹ ਸਮਾਨ ਵੇਖਦੀ ਹੋਈ ਕਹਿਣ ਲੱਗੀ, ਆਹ ਵੇਖ ਲੈ ਇਹਦਾ ਹਾਲ, ਮੈਂ ਇਹਨੂੰ ਆਖਿਆ ਸੀ ਕਿ ਸਮਾਨ ਜਾ ਕੇ ਰਸੋਈ ਵਿੱਚ ਰੱਖ ਕੇ ਆ ਤੇ ਇਹ ਇੱਥੇ ਹੀ ਬੈੱਡ ਤੇ ਰੱਖ ਗਈ। ਚੱਲ ਮੈਂ ਇੱਥੇ ਹੀ ਵੇਖ ਲੈਂਦੀ ਹਾਂ। ਉਸਨੇ ਵੇਖਿਆ ਤਾਂ ਉਹ ਮੂੰਹ ਵਿੱਚ ਕਹਿਣ ਲੱਗੀ, ਇਹਦਾ ਭਰਾ ਕਿਹੜਾ ਚੰਨ ਚਾੜ੍ਹ ਗਿਆ, ਆਹ ਵੇਖ ਲੈ ਸੜੇ ਜਿਹੇ ਰਸਗੁੱਲੇ ਲਿਆਇਆ ਹੈ ਜਿਨ੍ਹਾਂ ਨੂੰ ਕੋਈ ਵੀ ਨਹੀਂ ਖਾਂਦਾ। ਇਹੋ ਜਿਹੇ ਤਾਂ ਸਾਡੇ ਘਰੇ ਬਥੇਰੇ ਰੁਲਦੇ ਫਿਰਦੇ ਨੇ। ਬਈ ਜੇ ਤੂੰ ਕੋਈ ਚੀਜ਼ ਲਿਆਉਣੀ ਹੀ ਸੀ ਤਾਂ ਚੱਜ ਦੀ ਤਾਂ ਲੈ ਆਉਂਦਾ, ਕੋਈ ਬਰਫੀ ਦਾ ਡੱਬਾ ਹੀ ਲੈ ਆਉਂਦਾ ਜਿਹੜਾ ਕੋਈ ਖਾ ਤਾਂ ਲੈਂਦਾ। ਹੱਦ ਹੀ ਹੋ ਗਈ ਹੈ ਇਹਨਾਂ ਵਾਲੀ ਤਾਂ। ਲੈ ਆਹ ਸੂਟ ਇੱਕੋ ਹੀ ਲੈ ਕੇ ਆਇਆ, ਬਸ ਸਿਰਫ ਆਪਣੀ ਭੈਣ ਵਾਸਤੇ। ਇਹਨਾਂ ਨੂੰ ਇਹ ਚੰਗਾ ਭਲਾ ਪਤਾ ਕਿ ਵਿਆਹ ਤੋਂ ਬਾਅਦ ਅਸੀਂ ਪਹਿਲੀ ਵਾਰ ਆਪਣੀ ਭੈਣ ਕੋਲ ਸੰਧਾਰਾ ਲੈ ਕੇ ਚੱਲੇ ਹਾਂ ਤੇ ਸਾਰੇ ਟੱਬਰ ਦੇ ਕੱਪੜੇ ਬਣਦੇ ਸੀਗੇ। ਅਕਲ ਹੀ ਨਹੀਂ ਹੈਗੀ ਕਿਤੇ ਇਹਨਾਂ ਨੂੰ। ਇਹਦੇ ਵਿੱਚ ਵੇਖਾਂ ਭਲਾ ਕੀ ਹੈ। ਲੈ ਆਹ ਸੜੇ ਜਿਹੇ 2 ਕਿੱਲੋ ਬਿਸਕੁਟ ਚੁੱਕ ਲਿਆਏ। ਬਈ ਜੇ ਤੂੰ ਬਿਸਕੁਟ ਲਿਆਉਣੇ ਹਨ ਤਾਂ ਕੋਈ 4-5 ਕਿੱਲੋ ਤਾਂ ਲੈ ਕੇ ਆ, ਕੋਈ ਖਾ ਵੀ ਲੈਂਦਾ 4 ਦਿਨ। ਹੱਦ ਹੀ ਹੋ ਗਈ ਇਹਨਾਂ ਵਾਲੀ। ਸੜਿਆ ਜਿਹਾ ਪੀਪਾ ਚੁੱਕ ਕੇ ਲਿਆਇਆ, ਜੰਗਾਲਿਆ ਜਿਹਾ। ਕੋਈ ਗੱਲ ਨਹੀਂ, ਵਿਹਲਾ ਹੋ ਗਿਆ ਤਾਂ ਇਹਨੂੰ ਤੇ ਮੈਂ ਛੱਪੜ ਤੇ ਜਾ ਕੇ ਸੁੱਟ ਕੇ ਆਉਂਦੀ ਹਾਂ। ਚੱਲ ਕੋਈ ਨਹੀਂ, ਕਰਦੀ ਹਾਂ ਮੈਂ ਹੁਣੇ ਜਾ ਕੇ ਗੱਲ ਇਹਦੇ ਨਾਲ। ਮੰਮੀ, ਹੁਣ ਤੇ ਤੁਸੀਂ ਖੁਸ਼ ਹੋ ਨਾ, ਮੇਰਾ ਭਰਾ ਦੇ ਗਿਆ ਸੰਧਾਰਾ ਅਤੇ ਜਾ ਕੇ ਦੇ ਆਇਓ ਗਵਾਂਢੀਆਂ ਦੇ ਘਰ। ਤਾਂ ਸੱਸ ਨੇ ਅੱਗੋਂ ਗੁੱਸੇ ਵਾਲੀ ਆਵਾਜ਼ ਵਿੱਚ ਕਿਹਾ, ਨੀ ਕੀ ਸੰਧਾਰਾ ਦੇ ਕੇ ਗਿਆ ਤੇਰਾ ਭਰਾ? ਤੁਹਾਨੂੰ ਚੰਗਾ ਭਲਾ ਪਤਾ ਕਿ ਵਿਆਹ ਤੋਂ ਬਾਅਦ ਵਿੱਚ ਤੇਰਾ ਪਹਿਲਾ ਸੰਧਾਰਾ ਸੀ ਤੇ ਸਾਰੇ ਟੱਬਰ ਦੇ ਕੱਪੜੇ ਬਣਦੇ ਸੀ ਤੇ ਇਕੱਲਾ ਤੇਰਾ ਸੂਟ ਚੁੱਕ ਕੇ ਦੇ ਗਿਆ ਤੇਰਾ ਭਰਾ। ਮੰਮੀ, ਜਿੰਨੇ ਜੋਗੇ ਹੈਗੇ ਸੀ ਉਹਨਾਂ ਨੇ ਕੀਤਾ ਹੈ ਨਾ, ਪਤਾ ਨਹੀਂ ਤੁਸੀਂ ਕਿਉਂ ਨਹੀਂ ਮੇਰਾ ਖਹਿੜਾ ਛੱਡਦੇ। ਨੀ ਕਿਉਂ ਖਹਿੜਾ ਛੱਡਾਂ ਤੇਰਾ ਮੈਂ? 150-200 ਵਾਲਾ ਰਸਗੁੱਲਿਆਂ ਦਾ ਡੱਬਾ ਦੇ ਗਿਆ ਤੇਰਾ ਭਰਾ, ਬਰਫੀ ਦਾ ਡੱਬਾ ਨਹੀਂ ਲਿਆ ਸਕਦਾ ਸੀ? ਮੰਮੀ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ? ਇੱਕ ਵਿਚਾਰਾ ਕਿੰਨਾ ਔਖਾ ਹੋ ਕੇ ਸੰਧਾਰਾ ਦੇ ਕੇ ਗਿਆ ਤੇ ਉੱਤੋਂ ਤੁਸੀਂ ਮੈਨੂੰ ਗੱਲਾਂ ਸੁਣਾਈ ਜਾਂਦੇ ਹੋ। ਨੀ ਕਿਉਂ ਨਾ ਤੈਨੂੰ ਗੱਲਾਂ ਸੁਣਾਵਾਂ, ਮੈਂ ਤਾਂ ਤੈਨੂੰ ਗੱਲਾਂ ਸੁਣਾਉਣੀਆਂ ਹੀ ਸੁਣਾਉਣੀਆਂ ਹਨ। ਜੇ ਉਹ ਚੱਜ ਦਾ ਕਰ ਜਾਂਦੇ ਤਾਂ ਤੈਨੂੰ ਗੱਲਾਂ ਨਾ ਸੁਣਾਉਂਦੀ। ਸਾਡੇ ਕੋਲੋਂ ਨਹੀਂ ਇਹ ਖਾਧੇ ਜਾਂਦੇ ਰਸਗੁੱਲੇ ਤੇ ਬਿਸਕੁਟ, ਆਪੇ ਖਾ ਲਈਂ ਤੂੰ। ਕੋਈ ਗੱਲ ਨਹੀਂ ਮੰਮੀ ਜੀ, ਮੈਂ ਆਪੇ ਖਾ ਲਵਾਂਗੀ। ਫੇਰ ਮਨਪ੍ਰੀਤ ਆਪਣੇ ਕਮਰੇ ਵਿੱਚ ਜਾਂਦੀ ਹੈ ਤਾਂ ਉਸਦੀ ਸੱਸ ਨੇ ਬੈੱਡ ਤੇ ਸਮਾਨ ਦਾ ਖਿਲਾਰਾ ਪਾਇਆ ਹੋਇਆ ਸੀ। ਮਨਪ੍ਰੀਤ ਸਮਾਨ ਦੇਖ ਕੇ ਕਹਿੰਦੀ ਹੈ, ਆਹ ਵੇਖ ਲੈ ਮੰਮੀ ਦਾ ਹਾਲ, ਕਿੱਦਾਂ ਸਮਾਨ ਦਾ ਖਿਲਾਰਾ ਪਾ ਕੇ ਗਏ ਨੇ।
ਉਦੋਂ ਨੂੰ ਜੱਸ ਨੇ ਆਪਣੀ ਮਾਂ ਨੂੰ ਕਿਹਾ, ਕੀ ਗੱਲ ਮੰਮੀ, ਬੜੇ ਪਰੇਸ਼ਾਨ ਜਿਹੇ ਲੱਗ ਰਹੇ ਹੋ ਤੁਸੀਂ? ਵੇ ਪਰੇਸ਼ਾਨ ਕੀ ਹੋਣਾ ਹੈ, ਮੈਨੂੰ 5-6 ਹਜ਼ਾਰ ਰੁਪਏ ਦੇ, ਮੈਂ ਕੁੜੀ ਕੋਲ ਸੰਧਾਰਾ ਲੈ ਕੇ ਜਾਣਾ ਹੈ। ਮੰਮੀ, 5-6 ਹਜ਼ਾਰ ਰੁਪਏ? ਇੰਨੇ ਪੈਸੇ ਨਹੀਂ ਹਨ ਮੇਰੇ ਕੋਲ। ਵੇ ਕਿਉਂ ਨਹੀਂ ਤੇਰੇ ਕੋਲ ਇੰਨੇ ਪੈਸੇ, ਕੀ ਤੂੰ ਕਮਾਈ ਨਹੀਂ ਕਰਦਾ? ਮੰਮੀ, ਕਮਾਈ ਤਾਂ ਮੈਂ ਕਰਦਾ ਹਾਂ, ਪਰ ਤੁਹਾਨੂੰ ਵੀ ਪਤਾ ਹੈ ਕਿ ਮਨਪ੍ਰੀਤ ਦੀ ਦਵਾਈ ਚੱਲਦੀ ਪਈ ਹੈ, ਉਹਦੇ ਗੁਰਦੇ ਵਿੱਚ ਪੱਥਰੀਆਂ ਹਨ, ਤੁਹਾਡੀ ਵੀ ਮਹੀਨੇ ਬਾਅਦ ਜਾ ਕੇ ਦਵਾਈ ਲਿਆਉਣੀ ਪੈਂਦੀ ਹੈ ਤੇ ਮੇਰੇ ਕੋਲ ਤਾਂ ਕਰਕੇ ਇੰਨੇ ਪੈਸੇ ਨਹੀਂ ਹੁੰਦੇ। 1100 ਰੁਪਇਆ ਮੇਰੇ ਕੋਲ ਹੈ, ਇਹਦੇ ਨਾਲ ਤੁਸੀਂ ਸਾਰ ਲਓ ਜੇ ਸਰਦਾ ਹੈ ਤਾਂ, ਤੇ 5000 ਰੁਪਏ ਨਹੀਂ ਮੇਰੇ ਕੋਲ ਹੋਣੇ। ਵੇ ਮੈਂ ਕੁੜੀ ਨੂੰ ਵਧੀਆ ਤਰੀਕੇ ਨਾਲ ਸੰਧਾਰਾ ਦੇ ਕੇ ਆਉਣਾ ਹੈ, ਤਾਂ ਜੋ ਉਹਦੇ ਸਹੁਰੇ ਉਹਨੂੰ ਕੱਲ੍ਹ ਨੂੰ ਗੱਲ ਨਾ ਕਰਨ ਕੋਈ ਵੀ, ਨਾਲੇ ਉਹਨੂੰ ਮੈਂ ਚਾਂਦੀ ਦੀਆਂ ਚੂੜੀਆਂ ਬਣਾ ਕੇ ਦੇਣੀਆਂ ਹਨ। ਮੰਮੀ, ਚਾਂਦੀ ਦੀਆਂ ਚੂੜੀਆਂ? ਆਹ ਤੁਹਾਡੀਆਂ ਚਾਂਦੀ ਦੀਆਂ ਚੂੜੀਆਂ ਨਾ 5-6 ਹਜ਼ਾਰ ਤੋਂ ਘੱਟ ਨਹੀਂ ਮਿਲਣੀਆਂ ਐਨੀ ਮਹਿੰਗਾਈ ਦੇ ਟਾਈਮ ਦੇ ਵਿੱਚ। ਵੇ ਕੀ ਗੱਲ, ਮੇਰੀ ਧੀ ਨੂੰ 5000 ਦੀਆਂ ਚੂੜੀਆਂ ਵੀ ਨਹੀਂ ਮਿਲ ਸਕਦੀਆਂ? 5000 ਹੁੰਦਾ ਕਿੰਨਾ ਕੁ ਹੈ? ਉਹ ਮੰਮੀ ਜੀ, ਤੁਹਾਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਹੈ ਕਿ ਮੇਰੀ 12,000 ਤਨਖਾਹ ਹੈ ਤੇ ਉਹਦੇ ਵਿੱਚ ਹੀ ਮੈਂ ਸਾਰੇ ਘਰ ਦਾ ਖਰਚਾ ਕੱਢਣਾ ਹੁੰਦਾ ਹੈ। ਠੀਕ ਹੈ, ਸੌਦਾ ਪੱਤਾ ਲਿਆ, ਦੁੱਧ ਲਿਆ, ਦਵਾਈਆਂ ਲਿਆ, ਮੇਰੀ ਕਿਹੜੀ 50,000 ਤਨਖਾਹ ਹੈ ਜਿਹੜੇ ਮੈਂ ਇੰਨੇ ਖਰਚੇ ਕਰੀ ਜਾਵਾਂ? ਵੇ ਜੇ ਤੂੰ ਖੁੱਲ੍ਹੇ ਖਰਚੇ ਨਹੀਂ ਕਰ ਸਕਦਾ ਤੇ ਫਿਰ ਮੈਂ 1100 ਦਾ ਕੀ ਕਰਾਂ? 1100 ਦੇ ਨਾਲ ਕੁੜੀ ਨੂੰ ਸੰਧਾਰਾ ਦਿੱਤਾ ਜਾਊਗਾ? ਮੰਮੀ, ਮੈਨੂੰ ਨਹੀਂ ਇਸ ਗੱਲ ਦਾ ਪਤਾ, ਮੇਰੇ ਕੋਲ ਤੇ 1100 ਹੀ ਨੇ, ਜਿਵੇਂ ਵੀ ਸਾਰਨਾ ਹੈ ਨਾ ਇਹਨਾਂ ਪੈਸਿਆਂ ਨਾਲ ਹੀ ਸਾਰੋ। ਤਾਂ ਮਨਪ੍ਰੀਤ ਨੇ ਕਿਹਾ, ਜੱਸ ਕੀ ਗੱਲ ਹੋ ਗਈ, ਐਵੇਂ ਕਾਹਤੋਂ ਮੰਮੀ ਨਾਲ ਬੋਲੀ ਜਾਂਦੇ ਹੋ? ਉਹ ਮਨਪ੍ਰੀਤ, ਬੋਲਣਾ ਕੀ ਹੈ, ਮੰਮੀ ਕਹਿ ਰਹੇ ਨੇ ਕਿ ਭੈਣ ਨੂੰ ਸੰਧਾਰਾ ਦੇ ਕੇ ਆਉਣਾ ਹੈ ਤੇ ਮੈਨੂੰ 5-6 ਹਜ਼ਾਰ ਰੁਪਇਆ ਚਾਹੀਦਾ ਹੈ, ਤੇ ਮੈਂ ਕਿਹਾ ਮੇਰੇ ਕੋਲ ਸਿਰਫ 1100 ਰੁਪਏ ਹੈਗੇ ਆ, ਇਹਦੇ ਨਾਲ ਤੁਸੀਂ ਸਾਰ ਲਓ, ਤੇ ਮੰਮੀ ਕਹਿੰਦੇ ਇੰਨੇ ਪੈਸਿਆਂ ਨਾਲ ਸਰਨਾ ਨਹੀਂ। ਅੱਛਾ, ਤਾਂ ਇਹ ਗੱਲ ਹੈ। ਤਾਂ ਮੰਮੀ ਜੀ ਤੁਸੀਂ ਇੱਦਾਂ ਕਰੋ ਨਾ, ਜਿਹੜਾ ਮੇਰਾ ਭਰਾ ਸੰਧਾਰਾ ਦੇ ਕੇ ਗਿਆ ਹੈ ਤੁਸੀਂ ਉਹੀ ਸੰਧਾਰਾ ਦੀਦੀ ਨੂੰ ਦੇ ਆਓ ਜਾ ਕੇ, ਮੈਂ ਕਿਹੜਾ ਇਕੱਲੀ ਨੇ ਸਾਰਾ ਕੁਝ ਖਾ ਜਾਣਾ ਹੈ। ਅੱਛਾ, ਅਸੀਂ ਹੁਣ ਤੇਰੇ ਪੇਕਿਆਂ ਵਾਲਾ ਜੋ ਸੰਧਾਰਾ ਹੈ ਉਹ ਕੁੜੀ ਨੂੰ ਦਈਏ। ਮੰਮੀ, ਫੇਰ ਕੀ ਹੋ ਜਾਊਗਾ? ਤੁਸੀਂ ਆਪ ਹੀ ਵੇਖੋ, 1100 ਦਾ ਤਾਂ ਸਿਰਫ ਇੱਕ ਸੂਟ ਹੀ ਆਉਣਾ ਹੈ ਤੇ ਬਾਕੀ ਸਮਾਨ ਤੁਸੀਂ ਕਿੱਥੋਂ ਲੈ ਕੇ ਜਾਓਗੇ? ਮੰਮੀ, ਮਨਪ੍ਰੀਤ ਸਹੀ ਕਹਿ ਰਹੀ ਹੈ, ਇਹਦੇ ਭਰਾ ਵਾਲਾ ਸੰਧਾਰਾ ਹੈ ਨਾ, ਉਹ ਜਾ ਕੇ ਤੇ ਤੂੰ ਭੈਣ ਨੂੰ ਦੇ ਆਓ, ਨਹੀਂ ਤਾਂ ਤੁਹਾਨੂੰ ਵੀ ਪਤਾ ਹੈ ਕਿ ਇਹੋ ਪੈਸੇ ਹਨ ਘਰ 'ਤੇ, ਜੇ ਤੁਸੀਂ ਇਹ ਵੀ ਖਰਚ ਕਰ ਲਏ ਅਤੇ ਜੇ ਕੱਲ੍ਹ ਨੂੰ ਘਰੇ ਕੋਈ ਲੋੜ ਪੈ ਗਈ ਤਾਂ ਫਿਰ ਪੈਸੇ ਕਿੱਥੋਂ ਲਿਆਓਗੇ ਤੁਸੀਂ? ਹਾਂ ਪੁੱਤ, ਗੱਲ ਤਾਂ ਵੈਸੇ ਤੇਰੀ ਸਹੀ ਹੈ। ਤਾਂ ਮਨਪ੍ਰੀਤ ਨੇ ਵੀ ਕਿਹਾ, ਹਾਂਜੀ ਮੰਮੀ, ਤੁਸੀਂ ਇੱਦਾਂ ਕਰੋ, ਜਿਹੜਾ ਮੇਰਾ ਭਰਾ ਸਮਾਨ ਲੈ ਕੇ ਆਇਆ ਹੈ ਨਾ, ਉਹ ਤੁਸੀਂ ਸਾਰਾ ਸਮਾਨ ਨਾ ਦੀਦੀ ਨੂੰ ਦੇ ਆਓ ਜਾ ਕੇ, ਜਦੋਂ ਤੁਹਾਡੇ ਕੋਲ ਜ਼ਿਆਦਾ ਪੈਸੇ ਆ ਜਾਣਗੇ ਆਪਾਂ ਹੋਰ ਸਮਾਨ ਦੇ ਆਵਾਂਗੇ ਦੀਦੀ ਨੂੰ। ਤਾਂ ਜੱਸ ਨੇ ਵੀ ਕਿਹਾ, ਹਾਂ ਸਹੀ ਗੱਲ ਹੈ ਨਾ ਮੰਮੀ, ਇੱਦਾਂ ਹੀ ਕਰੀਏ ਆਪਾਂ, ਨਾਲੇ ਸੰਧਾਰਾ ਵੀ ਦਿੱਤਾ ਜਾਊਗਾ ਤੇ ਨਾਲੇ ਪੈਸਿਆਂ ਵੱਲੋਂ ਵੀ ਸਰਜੂ। ਚੱਲ ਠੀਕ ਹੈ ਪੁੱਤ, ਇੱਦਾਂ ਹੀ ਕਰ ਲੈਂਦੇ ਹਾਂ।
ਫਿਰ ਜੱਸ ਨੇ ਕਿਹਾ, ਮੰਮੀ, ਨਾਲੇ ਤੁਸੀਂ ਇੱਕ ਗੱਲ ਨੋਟ ਕੀਤੀ, ਤੁਸੀਂ ਸਾਰਾ ਦਿਨ ਮਨਪ੍ਰੀਤ ਨੂੰ ਨਿੰਦਦੇ ਰਹਿੰਦੇ ਹੋ ਤੇ ਕੱਲ੍ਹ ਉਹਦਾ ਭਰਾ ਜਿਹੜਾ ਸੰਧਾਰਾ ਦੇ ਕੇ ਗਿਆ ਸੀ, ਤੁਸੀਂ ਉਹਦੇ ਵਿੱਚ ਵੀ 20 ਨੁਕਸ ਕੱਢੇ ਤੇ ਹੁਣ ਵੇਖ ਲਓ ਕਿੰਨਾ ਵੱਡਾ ਦਿਲ ਹੈ ਮਨਪ੍ਰੀਤ ਦਾ, ਇਹ ਕਹਿ ਰਹੀ ਹੈ ਕਿ ਮੇਰਾ ਸੰਧਾਰਾ ਲੈ ਜਾਓ ਤੇ ਜਾ ਕੇ ਦੀਦੀ ਨੂੰ ਦੇ ਆਓ। ਹਾਂ ਪੁੱਤ, ਸਹੀ ਗੱਲ ਹੈ ਤੇਰੀ, ਮੇਰਾ ਹੀ ਕਸੂਰ ਹੈ, ਮੈਂ ਤਾਂ ਇਹ ਭੁੱਲ ਹੀ ਗਈ ਸੀ ਕਿ ਮਨਪ੍ਰੀਤ ਮੇਰੀ ਨੂੰਹ ਹੈ ਤੇ ਮੈਨੂੰ ਇਹਦੇ ਨਾਲ ਰਲ ਮਿਲ ਕੇ ਰਹਿਣਾ ਚਾਹੀਦਾ ਹੈ। ਮੈਂ ਲੋਕਾਂ ਦੀਆਂ ਨੂੰਹਾਂ ਦੀਆਂ ਸਿਫਤਾਂ ਕਰਦੀ ਰਹੀ ਤੇ ਆਪਣੀ ਨੂੰਹ ਦੀਆਂ ਐਵੇਂ ਹੀ ਬੁਰਾਈਆਂ ਕਰਦੀ ਰਹੀ। ਉਹ ਚਲੋ ਕੋਈ ਗੱਲ ਨਹੀਂ ਮੰਮੀ, ਛੱਡੋ ਇਹਨਾਂ ਗੱਲਾਂ ਨੂੰ ਤੇ ਜਾ ਕੇ ਤਿਆਰ ਹੋ ਜਾਓ ਤੇ ਆਪਾਂ ਦੋਵੇਂ ਜਣੇ ਜਾ ਕੇ ਨਾ ਭੈਣ ਨੂੰ ਸੰਧਾਰਾ ਦੇ ਕੇ ਆਉਂਦੇ ਹਾਂ। ਚਲੋ ਠੀਕ ਹੈ ਨਾ? ਹਾਂ ਚਲੋ ਠੀਕ ਹੈ ਮੰਮੀ, ਆਪਾਂ ਤਿਆਰ ਹੋਈਏ ਜਾ ਕੇ। ਚਲੋ ਚੰਗਾ ਪੁੱਤ, ਚੱਲਦੇ ਹਾਂ। ਸੋ ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਕਿਹੋ ਜਿਹੀ ਲੱਗੀ ਜੀ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਕਹਾਣੀ ਵਿੱਚ ਜੋ ਆਪਾਂ ਤੁਹਾਨੂੰ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ ਹੈ ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ। ਤੇ ਬਾਕੀ ਸਾਉਣ ਦਾ ਮਹੀਨਾ ਚੱਲ ਰਿਹਾ ਹੈ ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਨ੍ਹਾਂ ਘਰਾਂ ਦੇ ਵਿੱਚ ਸੱਸਾਂ ਨੂੰਹਾਂ ਨਾਲ ਇੱਦਾਂ ਕਰਦੀਆਂ ਹਨ, ਉਹਨਾਂ ਘਰਾਂ ਦੇ ਵਿੱਚ ਇਹ ਸਭ ਕੁਝ ਹੋਣਾ ਬੰਦ ਹੋ ਜਾਵੇ। ਅਤੇ ਦੋਸਤੋ, ਜੇਕਰ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ, ਤਾਂ ਜੋ ਤੁਸੀਂ ਸਾਡੀਆਂ ਹੋਰ ਵੀ ਸਿੱਖਿਆ ਦੇਣ ਵਾਲੀਆਂ ਕਹਾਣੀਆਂ ਨੂੰ ਦੇਖ ਸਕੋ ਅਤੇ ਉਹਨਾਂ ਕਹਾਣੀਆਂ ਦਾ ਆਨੰਦ ਮਾਣ ਸਕੋ। ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਦਿਲਚਸਪ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।